ਸੀਰੀਆ ਦਾ ਤਖ਼ਤਾ ਪਲਟ ਕਿੰਨਾ ਕੁ ਲੋਕ ਪੱਖੀ? ਸਾਥੀਓ, ਅਦਾਰਾ inqlabi sada rahh ਵਿੱਚ ਤੁਹਾਡਾ ਸਵਾਗਤ ਹੈ। ਸੀਰੀਆ 'ਚ ਅੱਧੀ ਸਦੀ ਦੇ ਕਰੀਬ ਸੱਤਾ 'ਚ ਰਹਿਣ ਵਾਲੇ ਅਸਦ ਪਰਿਵਾਰ ਦਾ ਬਾਗੀਆਂ ਨੇ ਤਖ਼ਤਾ ਪਲਟ ਦਿੱਤਾ ਤੇ ਦੋ ਹਜ਼ਾਰ ਪੱਚੀ ਮਾਰਚ ਤੱਕ ਅੰਤਰਿਮ ਸਰਕਾਰ ਦਾ ਐਲਾਨ ਕਰ ਦਿੱਤਾ ਹੈ। ਲੋਕਾਂ ਦੇ ਜਸ਼ਨ ਮਨਾਉਣ ਦੀਆਂ ਤਸਵੀਰਾਂ ਸਾਹਮਣੇ ਆਈਆਂ। ਕੀ ਹੈ ਸੀਰੀਆ ਮੁਲਕ ਦੀ ਸਥਿਤੀ? ਕਿਉਂ ਅਸਦ ਦਾ ਤਖ਼ਤਾ ਪਲਟ ਹੋਇਆ? ਵੱਖ-ਵੱਖ ਮੁਲਕਾਂ ਦੀ ਸੀਰੀਆ 'ਚ ਕੀ ਰੁਚੀ ਹੈ? ਕੀ ਲੋਕਾਂ ਦੀ ਜ਼ਿੰਦਗੀ ਹੁਣ ਬਿਹਤਰ ਹੋਵੇਗੀ? ਆਓ ਜਾਣੀਏ ਸਭ ਤੋਂ ਪਹਿਲਾਂ ਸੀਰੀਆ ਦਾ ਮਸਲਾ ਕੀ ਹੈ। ਸੀਰੀਆ ਉੱਨੀ ਸੌ ਅਠਾਰਾਂ ਤੋਂ ਪਹਿਲਾਂ ਆਟੋਮਨ ਅੰਪਾਇਰ ਦਾ ਹਿੱਸਾ ਸੀ। ਪਹਿਲੇ ਵਿਸ਼ਵ ਯੁੱਧ 'ਚ ਆਟੋਮਨ ਅੰਪਾਇਰ ਨੂੰ ਹਰਾ ਕੇ ਜੋ ਯੂਰਪੀਅਨ ਜਿੱਤੇ, ਉਹਨਾਂ ਨੇ ਇਸ ਆਟੋਮਨ ਅੰਪਾਇਰ ਤੇ ਕਬਜ਼ਾ ਕਰ ਲਿਆ ਅਤੇ ਇਹਨਾਂ ਇਲਾਕਿਆਂ ਨੂੰ ਵੰਡ ਲਿਆ। ਇਸ ਵੰਡ 'ਚ ਸੀਰੀਆ ਫਰਾਂਸ ਦੇ ਹਿੱਸੇ ਆਇਆ। ਉੱਨੀ ਸੌ ਅਠਾਰਾਂ ਤੋਂ ਉੱਨੀ ਸੌ ਛਿਆਲੀ ਤੱਕ ਇੱਥੇ ਫਰਾਂਸ ਦਾ ਰਾਜ ਰਿਹਾ। ਸੀਰੀਆ ਨੂੰ ਫਰਾਂਸ ਨੇ ਉੱਨੀ ਸੌ ਛਿਆਲੀ 'ਚ ਲੋਕਾਂ ਦੇ ਸੰਘਰਸ਼ ਕਰਕੇ ਛੱਡਿਆ, ਪਰ ਲੋਕਾਂ ਦੀਆਂ ਮੁਸ਼ਕਲਾਂ ਜਾਰੀ ਰਹੀਆਂ। ਸੀਰੀਆ 'ਚ ਕਈ ਧਾਰਮਿਕ ਭਾਈਚਾਰੇ ਰਹਿੰਦੇ ਹਨ। ਧਾਰਮਿਕ ਬਣਤਰ ਅਨੁਸਾਰ ਚੁਹੱਤਰ ਫੀਸਦੀ ਆਬਾਦੀ ਸੁੰਨੀ ਇਸਲਾਮ, ਸੋਲਾਂ ਪ੍ਰਤੀਸ਼ਤ ਸ਼ੀਆ ਇਸਲਾਮ ਨੂੰ ਮੰਨਦੇ ਹਨ, ਦਸ ਪ੍ਰਤੀਸ਼ਤ ਈਸਾਈ, ਸੋਲਾਂ ਫੀਸਦੀ ਸ਼ੀਆ 'ਚ ਬਾਰਾਂ ਫੀਸਦੀ ਅਲਵਾਈਟ ਹਨ। ਕੁਝ ਲੋਕ ਇਸ ਨੂੰ ਸ਼ੀਆ ਇਸਲਾਮ ਦਾ ਹਿੱਸਾ ਵੀ ਨਹੀਂ ਮੰਨਦੇ। ਕੌਮੀ ਪਛਾਣ ਦੇ ਆਧਾਰ ਤੇ ਅਰਬ ਤੇ ਕੁਰਦ ਦੋ ਮੁੱਖ ਹਿੱਸੇ ਹਨ। ਅਰਬ ਸੱਤਰ ਪ੍ਰਤੀਸ਼ਤ ਤੋਂ ਵੱਧ ਹਨ ਅਤੇ ਕੁਰਦ ਦਸ ਪ੍ਰਤੀਸ਼ਤ ਤੋਂ ਵੱਧ ਹਨ। ਫਰਾਂਸ ਤੋਂ ਮਿਲੀ ਆਜ਼ਾਦੀ ਬਾਅਦ ਸੱਤਾ ਸੁੰਨੀ ਅਰਬ ਜਗੀਰਦਾਰਾਂ ਹੱਥ ਆ ਜਾਂਦੀ ਹੈ, ਜੋ ਦੂਸਰਿਆਂ ਨੂੰ ਖੁੱਡੇ ਲਾਈਨ ਲਾ ਕੇ ਰੱਖਦੇ ਹਨ। ਇਸੇ ਸਮੇਂ ਬਾਥ ਸੋਸ਼ਲਿਸਟ ਪਾਰਟੀ ਬਣੀ, ਜੋ ਸੈਕੂਲਰ ਮੰਨੀ ਜਾਂਦੀ ਸੀ। ਇਸ ਵਿੱਚ ਵਿਦਿਆਰਥੀ, ਘੱਟ ਗਿਣਤੀਆਂ ਸ਼ਾਮਿਲ ਹੋ ਜਾਂਦੀਆਂ ਹਨ। ਇਸ ਤੋਂ ਅਗਲੇ ਸਾਲ ਕਈ ਫੌਜੀ ਤਖ਼ਤਾ ਪਲਟ ਹੋਏ ਤੇ ਉੱਨੀ ਸੌ ਤਰੇਹਠ 'ਚ ਬਾਥ ਪਾਰਟੀ ਦੇ ਹਮਾਇਤੀ ਮਿਲਟਰੀ 'ਚ ਤਾਕਤ 'ਚ ਆ ਗਏ। ਇਸ ਸਿਆਸੀ ਪਾਰਟੀ ਅੰਦਰ ਵੀ ਤਾਕਤ ਦਾ ਭੇੜ ਸ਼ੁਰੂ ਹੋ ਜਾਂਦਾ ਹੈ, ਜਿਸ ਦੇ ਚੱਲਦਿਆਂ ਉੱਨੀ ਸੌ ਸੱਤਰ 'ਚ ਜਨਰਲ ਹਾਫਿਜ਼ ਅਲ ਅਸਦ ਸੱਤਾ 'ਚ ਆ ਜਾਂਦਾ ਹੈ ਤੇ ਉੱਨੀ ਸੌ ਇਕਹੱਤਰ 'ਚ ਇਹ ਸੀਰੀਆ ਦਾ ਰਾਸ਼ਟਰਪਤੀ ਬਣ ਜਾਂਦਾ ਹੈ। ਸੁੰਨੀ ਬਹੁਗਿਣਤੀ ਮੁਲਕ 'ਚ ਇਹ ਇੱਕ ਐਲਾਵਾਈਟ ਸੀ। ਇਹ ਤਾਨਾਸ਼ਾਹ ਸੀ, ਪਰ ਫਿਰ ਵੀ ਲੋਕਾਂ ਨੂੰ ਕੁਝ ਰਾਹਤ ਮਿਲੀਆਂ। ਇਸਨੇ ਆਪਣੇ ਵਿਰੋਧੀਆਂ ਨੂੰ ਬੁਰੀ ਤਰ੍ਹਾਂ ਕੁਚਲਿਆ। ਇਸ ਦਾ ਲੜਕਾ ਬਸ਼ਰ ਅਲ ਅਸਦ, ਜੋ ਲੰਡਨ ਡਾਕਟਰੀ ਦੀ ਪੜ੍ਹਾਈ ਕਰ ਰਿਹਾ ਸੀ, ਸੰਨ ਦੋ ਹਜ਼ਾਰ 'ਚ ਸੀਰੀਆ ਦਾ ਰਾਸ਼ਟਰਪਤੀ ਬਣਿਆ। ਆਪਣੇ ਬਾਪ ਹਾਫਿਜ਼ ਅਲ ਅਸਦ ਦੀ ਮੌਤ ਤੋਂ ਬਾਅਦ ਬਸ਼ਰ ਦੇ ਦੌਰ 'ਚ ਲੋਕਾਂ ਦੀ ਜ਼ਿੰਦਗੀ ਦੀਆਂ ਮੁਸ਼ਕਲਾਂ ਵਧਣੀਆਂ ਸ਼ੁਰੂ ਹੋ ਗਈਆਂ। ਦੋ ਹਜ਼ਾਰ ਛੇ ਤੋਂ ਦੋ ਹਜ਼ਾਰ ਦਸ ਤੱਕ ਸੀਰੀਆ 'ਚ ਇੱਕ ਭਿਆਨਕ ਅਕਾਲ ਪੈਂਦਾ ਹੈ, ਜਿਸ ਨਾਲ ਬਹੁਤ ਸਾਰੀ ਜ਼ਮੀਨ ਬੰਜਰ ਹੋ ਜਾਂਦੀ ਹੈ ਤੇ ਬਹੁਤ ਸਾਰੇ ਪਸ਼ੂ ਮਰ ਜਾਂਦੇ ਹਨ। ਖਾਣਾ ਬਾਹਰੋਂ ਮੰਗਵਾਉਣਾ ਸ਼ੁਰੂ ਹੋਇਆ ਤੇ ਮਹਿੰਗਾਈ ਸਿਖਰਾਂ ਛੂਹਣ ਲੱਗੀ।
ਤੇਲ ਦੇ ਸਰੋਤ ਵੀ ਘਟਣ ਲੱਗੇ। ਲੋਕਾਂ 'ਚ ਬਸ਼ਰ ਅਲ ਅਸਦ ਖਿਲਾਫ਼ ਗੁੱਸਾ ਵਧਣਾ ਸ਼ੁਰੂ ਹੋ ਗਿਆ। ਆਰਥਿਕ ਮੰਦੀ ਨੇ ਕਿਵੇਂ ਅਸਦ ਖਿਲਾਫ਼ ਮਾਹੌਲ ਬਣਾਇਆ? ਆਓ ਜ਼ਰਾ ਸੀਰੀਆ ਦੇ ਆਰਥਿਕ ਹਾਲਾਤ 'ਤੇ ਇੱਕ ਪੰਛੀ ਝਾਤ ਮਾਰੀਏ। ਉੱਨੀ ਸੌ ਸੱਠ ਦੇ ਦਹਾਕੇ 'ਚ ਜ਼ਮੀਨੀ ਸੁਧਾਰ, ਵੱਡੀ ਇੰਡਸਟਰੀ ਦੇ ਕੌਮੀਕਰਨ ਨੇ ਸੀਰੀਆ ਦੀ ਆਰਥਿਕ ਹਾਲਤ ਚੰਗੀ ਕੀਤੀ। ਉੱਨੀ ਸੌ ਸੱਤਰ ਤੱਕ ਪਹੁੰਚਦਿਆਂ ਸੀਰੀਆ ਨੇ ਆਰਥਿਕ ਵਿਕਾਸ ਦਰ ਕਾਫ਼ੀ ਉੱਚੀ ਕਰ ਲਈ ਸੀ। ਸਿੰਚਾਈ, ਬਿਜਲੀ, ਪਾਣੀ, ਸੜਕ, ਸਿਹਤ ਸਹੂਲਤਾਂ ਤੇ ਪੇਂਡੂ ਖੇਤਰ ਦੀ ਸਿੱਖਿਆ 'ਤੇ ਸਰਕਾਰ ਵੱਲੋਂ ਵੱਡੇ ਨਿਵੇਸ਼ ਨੇ ਆਰਥਿਕ ਉੱਨਤੀ 'ਚ ਅਹਿਮ ਯੋਗਦਾਨ ਪਾਇਆ। ਪਰ ਉੱਨੀ ਸੌ ਅੱਸੀ ਤੋਂ ਸੀਰੀਅਨ ਆਰਥਿਕਤਾ ਅਗਾਂਹ ਵਧਣ ਦੀ ਬਜਾਏ ਪਿਛਾਂਹ ਨੂੰ ਚਲੀ ਗਈ। ਸੋਕੇ ਕਰਕੇ ਖੇਤੀ ਪੈਦਾਵਾਰ ਡਿੱਗੀ, ਕੌਮਾਂਤਰੀ ਪੱਧਰ 'ਤੇ ਤੇਲ ਕੀਮਤਾਂ ਡਿੱਗੀਆਂ, ਜਿਸ ਕਰਕੇ ਸੀਰੀਆ ਦੀ ਆਰਥਿਕਤਾ ਡਗਮਗਾਉਣ ਲੱਗੀ। ਉੱਨੀ ਸੌ ਬਿਆਸੀ ਤੋਂ ਉੱਨੀ ਸੌ ਉਣਾਨਵੇਂ ਤੱਕ ਕੁੱਲ ਘਰੇਲੂ ਉਤਪਾਦ ਬਾਈ ਪ੍ਰਤੀਸ਼ਤ ਡਿੱਗ ਗਿਆ। ਉੱਨੀ ਸੌ ਅੱਸੀ ਦੇ ਦਹਾਕੇ ਦੇ ਅਖੀਰ ਤੱਕ ਜ਼ਰੂਰੀ ਵਸਤਾਂ ਦੀ ਕਮੀ ਉੱਭਰਨ ਲੱਗੀ ਅਤੇ ਬਿਜਲੀ ਦੀ ਕਮੀ ਕਰਕੇ ਇੰਡਸਟਰੀ ਆਪਣੀ ਸਮਰੱਥਾ ਤੋਂ ਘੱਟ ਕੰਮ ਕਰਨ ਲੱਗੀ। ਵਿਦੇਸ਼ੀ ਸਿੱਕਾ ਰਿਜ਼ਰਵ ਘਟ ਗਿਆ, ਵਪਾਰ ਘਾਟਾ ਵਧਣ ਲੱਗਾ। ਇਹਨਾਂ ਹਾਲਾਤਾਂ ਨੂੰ ਬਿਹਤਰ ਕਰਨ ਦੀ ਬਜਾਏ ਉੱਨੀ ਸੌ ਨੱਬੇ 'ਚ ਅਸਦ ਸਰਕਾਰ ਨੇ ਆਰਥਿਕ ਸੁਧਾਰਾਂ ਦੀ ਲੜੀ ਸ਼ੁਰੂ ਕਰ ਦਿੱਤੀ ਤੇ ਜਿਸ ਨਾਲ ਵਪਾਰ ਤੇਜ਼ ਹੋਇਆ, ਪ੍ਰਾਈਵੇਟ ਸੈਕਟਰ ਨੂੰ ਮਜ਼ਬੂਤ ਕੀਤਾ ਗਿਆ, ਪਰ ਇਸ ਦੇ ਨਾਲ ਹੀ ਗੈਰ-ਬਰਾਬਰੀ, ਪਬਲਿਕ ਸੇਵਾਵਾਂ 'ਚ ਗਿਰਾਵਟ ਵਧੀ। ਸੀਰੀਅਨ ਐਗਰੀਕਲਚਰ ਵਰਕਰਜ਼ ਯੂਨੀਅਨ ਨੇ ਦੋ ਹਜ਼ਾਰ ਗਿਆਰਾਂ 'ਚ ਕਿਹਾ ਕਿ ਸਰਕਾਰ ਦੇ ਮਾੜੇ ਪ੍ਰਬੰਧਾਂ ਤੇ ਖੇਤੀ ਲਾਗਤਾਂ ਦੀ ਸਬਸਿਡੀ ਘਟਾਉਣ ਨਾਲ ਖੇਤੀ ਖੇਤਰ 'ਤੇ ਹੋਰ ਮਾਰ ਪਈ, ਜੋ ਪਹਿਲਾਂ ਹੀ ਸੋਕੇ ਦੀ ਮਾਰ ਝੱਲ ਰਿਹਾ ਸੀ। ਇਸ ਨੇ ਦੋ ਹਜ਼ਾਰ ਗਿਆਰਾਂ ਵਿੱਚ ਸੀਰੀਆ 'ਚ ਰੋਸ ਪ੍ਰਦਰਸ਼ਨਾਂ ਨੂੰ ਜਨਮ ਦਿੱਤਾ। ਖੇਤੀ ਤੇ ਤੇਲ ਦਾ ਖੇਤਰ ਸੀਰੀਆ ਦੀ ਜੀ ਡੀ ਪੀ ਦਾ ਅੱਧ ਬਣਦਾ ਸੀ। ਖੇਤੀ ਖੇਤਰ ਦੀ ਜੀ ਡੀ ਪੀ 'ਚ ਛੱਬੀ ਪ੍ਰਤੀਸ਼ਤ ਯੋਗਦਾਨ ਨਾਲ ਪੱਚੀ ਪ੍ਰਤੀਸ਼ਤ ਮੁਲਕ ਦੀ ਕਿਰਤ ਸ਼ਕਤੀ ਨੂੰ ਰੁਜ਼ਗਾਰ ਦਿੰਦਾ ਸੀ। ਇਸ ਖੇਤਰ ਦੀ ਮੰਦਹਾਲੀ ਨੇ ਬੇਰੁਜ਼ਗਾਰੀ 'ਚ ਵਾਧਾ ਕੀਤਾ ਤੇ ਆਰਥਿਕਤਾ ਨੂੰ ਸਹਿਜੇ-ਸਹਿਜੇ ਇਸ ਦਾ ਯੋਗਦਾਨ ਘਟਾ ਦਿੱਤਾ। ਦੋ ਹਜ਼ਾਰ ਗਿਆਰਾਂ ਵਿੱਚ ਘਰੇਲੂ ਜੰਗ ਸ਼ੁਰੂ ਹੋਣ ਬਾਅਦ ਸੀਰੀਆ ਦੀ ਆਰਥਿਕਤਾ ਨੂੰ ਸਾਮਰਾਜੀ ਦੇਸ਼ਾਂ ਵੱਲੋਂ ਲਾਈਆਂ ਆਰਥਿਕ ਰੋਕਾਂ ਨੇ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਦੋ ਹਜ਼ਾਰ ਅਠਾਰਾਂ ਵਿੱਚ ਵਿਸ਼ਵ ਬੈਂਕ ਦੇ ਅੰਦਾਜ਼ੇ ਮੁਤਾਬਿਕ ਸੀਰੀਆ ਦਾ ਤੀਜਾ ਹਿੱਸਾ ਹਾਊਸਿੰਗ ਸਟਾਕ ਅਤੇ ਮੁਲਕ ਭਰ ਦੀਆਂ ਅੱਧੀਆਂ ਸਿਹਤ ਤੇ ਸਿੱਖਿਆ ਸਹੂਲਤਾਂ ਤਬਾਹ ਹੋ ਚੁੱਕੀਆਂ ਸਨ। ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸੋਲਾਂ ਤੱਕ ਦੋ ਸੌ ਛੱਬੀ ਬਿਲੀਅਨ ਅਮਰੀਕਨ ਡਾਲਰ ਦੀ ਜੀ ਡੀ ਪੀ ਘਰੇਲੂ ਜੰਗ ਕਰਕੇ ਖਤਮ ਹੋ ਗਈ। ਸੀਰੀਆ ਵਿੱਚ ਮਹਿੰਗਾਈ ਲਗਾਤਾਰ ਵਧ ਰਹੀ ਸੀ, ਜੋ ਦੁਨੀਆ ਦੀ ਸਾਲਾਨਾ ਮਹਿੰਗਾਈ ਦਰ ਤੋਂ ਵੀ ਵੱਧ ਸੀ। ਦੋ ਹਜ਼ਾਰ ਗਿਆਰਾਂ ਵਿੱਚ ਇੱਕ ਅਮਰੀਕੀ ਡਾਲਰ ਦਾ ਸੰਤਾਲੀ ਸੀਰੀਅਨ ਪੌਂਡ ਬਣਦਾ ਸੀ, ਜੋ ਦੋ ਹਜ਼ਾਰ ਵੀਹ ਤੱਕ ਇੱਕ ਅਮਰੀਕੀ ਡਾਲਰ ਦੇ ਤਿੰਨ ਹਜ਼ਾਰ ਸੀਰੀਅਨ ਪੌਂਡ ਦੇ ਬਰਾਬਰ ਹੋ ਗਿਆ।
ਇਸ ਸਮੇਂ ਇੱਕ ਅਮਰੀਕੀ ਡਾਲਰ ਗਿਆਰਾਂ ਹਜ਼ਾਰ ਸੀਰੀਅਨ ਪੌਂਡ ਦੇ ਬਰਾਬਰ ਹੈ। ਆਮ ਵਰਤੋਂ ਦੀਆਂ ਚੀਜ਼ਾਂ ਦੇ ਰੇਟ ਅਸਮਾਨੀ ਚੜ੍ਹ ਗਏ। ਕਈ ਅਨਾਜ ਬਾਜ਼ਾਰ ਵਿੱਚੋਂ ਗਾਇਬ ਹੋ ਗਏ। ਆਮ ਲੋਕਾਂ ਲਈ ਜ਼ਿੰਦਗੀ ਦਾ ਨਿਰਵਾਹ ਕਰਨਾ ਔਖਾ ਹੋ ਗਿਆ। ਹਾਲਾਤ ਇਹ ਬਣੇ ਕਿ ਕਣਕ ਨਿਰਯਾਤ ਕਰਨ ਵਾਲਾ ਸੀਰੀਆ ਖੁਦ ਬਾਹਰੋਂ ਖਾਣ ਜੋਗੀ ਕਣਕ ਖਰੀਦਣ ਲਈ ਮਜਬੂਰ ਹੋ ਗਿਆ। ਇਸੇ ਤਰ੍ਹਾਂ ਦੇ ਹਾਲਾਤ ਉਦਯੋਗ ਤੇ ਨਿਰਮਾਣ ਖੇਤਰ ਦੇ ਬਣੇ। ਬੇਰੁਜ਼ਗਾਰੀ ਦੇ ਸਭ ਰਿਕਾਰਡ ਟੁੱਟ ਗਏ। Syrian Centre for Policy Research ਮੁਤਾਬਿਕ ਘਰੇਲੂ ਜੰਗ ਦੇ ਚੱਲਦਿਆਂ ਦੋ ਹਜ਼ਾਰ ਪੰਦਰਾਂ ਤੱਕ ਹੀ ਤੀਹ ਲੱਖ ਸੀਰੀਅਨ ਲੋਕਾਂ ਨੇ ਰੁਜ਼ਗਾਰ ਗਵਾ ਲਿਆ ਸੀ। ਪੰਜ ਵਿੱਚੋਂ ਚਾਰ ਸੀਰੀਅਨ ਗਰੀਬੀ 'ਚ ਰਹਿ ਰਹੇ ਸਨ। ਮੌਜੂਦਾ ਹਾਲਤ ਇਹ ਨੇ ਕਿ ਸੱਤਰ ਪ੍ਰਤੀਸ਼ਤ ਤੋਂ ਵੱਧ ਸੀਰੀਅਨ ਗਰੀਬੀ ਰੇਖਾ ਤੋਂ ਹੇਠਾਂ ਜ਼ਿੰਦਗੀ ਜੀ ਰਹੇ ਹਨ, ਜਦਕਿ ਵਿਸ਼ਵ ਬੈਂਕ ਮੁਤਾਬਿਕ ਦੋ ਹਜ਼ਾਰ ਨੌਂ ਤੱਕ ਸੀਰੀਆ 'ਚ ਗਰੀਬੀ ਕਾਫੀ ਘੱਟ ਸੀ। ਘਰੇਲੂ ਜੰਗ ਨੇ ਲੱਖਾਂ ਸੀਰੀਅਨ ਲੋਕਾਂ ਦੀ ਜਾਨ ਲਈ, ਇੱਕ ਕਰੋੜ ਵੀਹ ਲੱਖ ਲੋਕਾਂ ਨੂੰ ਬੇਵਤਨੇ ਬਣਾ ਦਿੱਤਾ। ਇਸੇ ਮੰਦੀ ਕਰਕੇ ਅਸਦ ਦੀ ਫੌਜ ਭੁੱਖਮਰੀ ਵਰਗੇ ਹਾਲਾਤਾਂ ਦਾ ਸਾਹਮਣਾ ਕਰ ਰਹੀ ਸੀ। ਮਹੀਨਿਆਂ ਬੱਧੀ ਤਨਖਾਹ ਨਾ ਮਿਲਣਾ, ਜੇਕਰ ਮਿਲਣਾ ਤਾਂ ਉਸ ਨਾਲ ਰੱਜਵੀਂ ਰੋਟੀ ਨਾ ਖਾ ਸਕਣਾ। ਇਹ ਹਾਲਾਤਾਂ ਕਰਕੇ ਜਦੋਂ ਬਾਗੀ ਅੱਗੇ ਵਧੇ ਤਾਂ ਅਸਦ ਦੀ ਫੌਜ ਹਥਿਆਰ ਸੁੱਟ ਕੇ ਨਿਕਲ ਗਈ। ਕਿਸੇ ਨੇ ਵੀ ਲੜਨ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਮੰਦੀ ਤੋਂ ਇਲਾਵਾ ਮੱਧ ਪੂਰਬ ਵਿੱਚ ਵਾਪਰੇ Arab spring ਨੇ ਵੀ ਸੀਰੀਆ 'ਚ ਰੋਲ ਅਦਾ ਕੀਤਾ। Arab spring ਨੇ ਸੀਰੀਆ ਨੂੰ ਕਿਵੇਂ ਪ੍ਰਭਾਵਿਤ ਕੀਤਾ? ਮੱਧ ਪੂਰਬ ਤੇਲ ਦੇ ਵਿਸ਼ਾਲ ਭੰਡਾਰਾਂ ਲਈ ਜਾਣਿਆ ਜਾਂਦਾ ਹੈ। ਇਹਨਾਂ ਭੰਡਾਰਾਂ ਦੇ ਮਾਲਕ ਹਾਕਮ ਤੇਲ 'ਚੋਂ ਕਮਾਈ ਕਰਕੇ ਅਯਾਸ਼ੀ ਕਰਦੇ ਹਨ ਅਤੇ ਆਮ ਲੋਕ ਤੰਗੀਆਂ ਤੁਰਸ਼ੀਆਂ ਤੇ ਅੰਧਵਿਸ਼ਵਾਸੀ ਪਛੜੀ ਜ਼ਿੰਦਗੀ ਜੀਣ ਲਈ ਮਜਬੂਰ ਹਨ। ਇਸ ਖਿੱਤੇ 'ਚ ਟਿਊਨੇਸ਼ੀਆ ਮੁਲਕ 'ਚ ਹੋਈ ਇੱਕ ਘਟਨਾ ਨੇ ਲੋਕਾਂ ਦੇ ਦਹਾਕਿਆਂ ਦੇ ਗੁੱਸੇ ਨੂੰ ਨਿਕਲਣ ਦਾ ਰਸਤਾ ਦਿੱਤਾ। ਟਿਊਨੇਸ਼ੀਆ ਦੇ ਇੱਕ ਸ਼ਹਿਰ 'ਚ ਫਲ ਸਬਜ਼ੀ ਦੀ ਰੇਹੜੀ ਲਾਉਣ ਵਾਲੇ ਨੇ ਪੁਲਿਸ ਵੱਲੋਂ ਤੰਗ ਪਰੇਸ਼ਾਨ ਕਰਨ ਤੇ ਖੁਦ ਨੂੰ ਤੇਲ ਪਾ ਕੇ ਅੱਗ ਲਾ ਲਈ, ਜਿਸ ਦੀ ਵੀਡੀਓ ਵਾਇਰਲ ਹੋਣ ਤੇ ਮੱਧ ਪੂਰਬ ਏਸ਼ੀਆ, ਉੱਤਰੀ ਅਫਰੀਕਾ ਵਿੱਚ ਲੋਕਾਂ ਦੀ ਬਗਾਵਤ ਨੂੰ ਜਨਮ ਦਿੱਤਾ। ਤੇਈ ਸਾਲ ਤੋਂ ਟਿਊਨੇਸ਼ੀਆ ਦੀ ਗੱਦੀ ਤੇ ਬੈਠਾ ਤਾਨਾਸ਼ਾਹ ਅਬੀਦੀਨ ਬੇਨ ਅਲੀ ਪਤਨੀ ਸਮੇਤ ਲੋਕਾਂ ਦੀ ਬਗਾਵਤ ਅੱਗੇ ਝੁਕਦਿਆਂ ਦੇਸ਼ ਛੱਡ ਕੇ ਭੱਜ ਗਿਆ। ਪਰ ਉਹ ਬਗਾਵਤ ਦੂਸਰੇ ਦੇਸ਼ਾਂ ਵਿੱਚ ਵੀ ਫੈਲ ਗਈ। ਮਿਸਰ ਦੀ ਜਨਤਾ ਵੀ ਸੜਕਾਂ ਤੇ ਨਿੱਤਰੀ। ਮਿਸਰ ਦੇ ਹਾਕਮ ਹੁਸਨੀ ਮੁਬਾਰਕ ਨੂੰ ਵੀ ਗੱਦੀ ਛੱਡਣੀ ਪਈ। ਇਹ ਬਗਾਵਤ ਬਹਿਰੀਨ, ਜਾਰਡਨ, ਯਮਨ, ਅਲਜੀਰੀਆ ਆਦਿ ਮੁਲਕਾਂ 'ਚ ਵੀ ਫੈਲ ਗਈ। ਇਸ ਨੇ ਇਹਨਾਂ ਮੁਲਕਾਂ ਦੇ ਹਾਕਮਾਂ ਸਮੇਤ ਅਮਰੀਕੀ ਸਾਮਰਾਜੀਆਂ ਨੂੰ ਵੀ ਪਰੇਸ਼ਾਨ ਕਰ ਦਿੱਤਾ ਸੀ, ਕਿਉਂਕਿ ਮੱਧ ਪੂਰਬ ਦੇ ਕਈ ਮੁਲਕਾਂ ਦੇ ਹਾਕਮ ਅਮਰੀਕਾ ਪੱਖੀ ਸਨ।
ਲੀਬੀਆ 'ਚ ਵੀ ਲੋਕ ਸੜਕਾਂ ਤੇ ਆਏ। ਦੋ ਹਜ਼ਾਰ ਦਸ ਤੋਂ ਦੋ ਹਜ਼ਾਰ ਬਾਰਾਂ ਤੱਕ ਕਈ ਸਰਕਾਰਾਂ ਪਲਟ ਗਈਆਂ। Morocco, Algeria, Iraq, Lebanon, Jordan, Kuwait, Oman, Sudan ਆਦਿ ਥਾਵਾਂ ਤੇ ਪ੍ਰਦਰਸ਼ਨ ਦੇਖਣ ਨੂੰ ਮਿਲੇ। ਇਸ ਨੂੰ Arab spring ਕਿਹਾ ਜਾਂਦਾ। ਕਾਰਨ ਇੱਕੋ, ਮਹਿੰਗਾਈ, ਬੇਰੁਜ਼ਗਾਰੀ, ਸਿਆਸੀ ਭ੍ਰਿਸ਼ਟਾਚਾਰ ਕਰਕੇ ਸ਼ੇਖ ਮੌਜਾਂ ਕਰਦੇ ਤੇ ਲੋਕ ਭੁੱਖੇ ਮਰਦੇ। ਸੀਰੀਆ ਤੇ ਵੀ Arab spring ਦਾ ਅਸਰ ਹੋਇਆ। ਸੀਰੀਆ ਦੇ ਇੱਕ ਸ਼ਹਿਰ ਦੀਆਂ ਕੰਧਾਂ ਤੇ ਬੱਚਿਆਂ ਨੇ ਨਾਅਰਾ ਲਿਖਿਆ, "ਹੁਣ ਤੇਰੀ ਵਾਰੀ ਆ ਡਾਕਟਰ।" ਇਹਨਾਂ ਬੱਚਿਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੇ ਜ਼ਬਰ ਢਾਹਿਆ। ਲੋਕ ਜਦੋਂ ਬੱਚੇ ਲੈਣ ਗਏ ਤਾਂ ਅਧਿਕਾਰੀਆਂ ਕਿਹਾ, "ਬੱਚੇ ਭੁੱਲ ਜਾਓ, ਬੱਚੇ ਚਾਹੀਦੇ ਤੇ ਹੋਰ ਪੈਦਾ ਕਰੋ, ਜੇਕਰ ਨਹੀਂ ਪੈਦਾ ਹੁੰਦੇ ਤਾਂ ਔਰਤਾਂ ਸਾਡੇ ਕੋਲ ਛੱਡ ਜਾਓ, ਬੱਚੇ ਪੈਦਾ ਕਰ ਦਿੰਨੇ ਆਂ।" ਇਸ ਨੇ ਸੀਰੀਆ 'ਚ ਸੰਘਰਸ਼ ਸ਼ੁਰੂ ਕਰ ਦਿੱਤਾ। ਪ੍ਰਦਰਸ਼ਨਕਾਰੀਆਂ ਤੇ ਫੌਜ ਨੇ ਗੋਲੀਆਂ ਚਲਾਈਆਂ, ਕਈ ਲੋਕ ਮਾਰੇ ਗਏ। ਮਾਰੇ ਲੋਕਾਂ ਨੂੰ ਦਫਨਾਉਣ ਵੇਲੇ ਪ੍ਰਦਰਸ਼ਨ ਹੋਰ ਵੱਡੇ ਹੋ ਗਏ ਤੇ ਅਸਦ ਨੇ ਦਫਨਾਉਣ ਵੇਲੇ ਹੋਣ ਵਾਲੇ ਇਕੱਠਾਂ ਤੇ ਵੀ ਰੋਕ ਲਗਾ ਦਿੱਤੀ। ਲੋਕਾਂ ਦੇ ਪ੍ਰਦਰਸ਼ਨਾਂ ਤੇ ਟੈਂਕ ਤੱਕ ਚੜ੍ਹਾਏ ਗਏ। ਇਸੇ ਦਰਮਿਆਨ ਸੀਰੀਆ ਆਰਮੀ ਦੇ ਕਈ ਫੌਜੀਆਂ ਨੇ ਪ੍ਰਦਰਸ਼ਨਕਾਰੀਆਂ ਤੇ ਗੋਲੀ ਚਲਾਉਣ ਤੋਂ ਨਾਂਹ ਕਰ ਦਿੱਤੀ। ਫੌਜ ਵਿੱਚ ਵੀ ਦੋਫਾੜ ਪੈ ਗਿਆ, ਜਿਸ 'ਚ ਫਰੀ ਸੀਰੀਅਨ ਆਰਮੀ ਪੈਦਾ ਹੁੰਦੀ ਹੈ। ਇਸ ਆਰਮੀ ਤੇ ਪ੍ਰਦਰਸ਼ਨਕਾਰੀਆਂ ਦਾ ਉਦੇਸ਼ ਅਸਦ ਨੂੰ ਗੱਦੀ ਤੋਂ ਲਾਹੁਣਾ ਬਣ ਗਿਆ। ਕੁਝ ਸਮੇਂ 'ਚ ਅਲੇਪੋ ਤੇ ਰੱਕਾ ਸ਼ਹਿਰ ਫਰੀ ਸੀਰੀਅਨ ਆਰਮੀ ਦੇ ਕੰਟਰੋਲ 'ਚ ਆ ਗਏ। ਅਸਦ ਖਿਲਾਫ਼ ਜੱਦੋ-ਜਹਿਦ ਕੌਣ ਕਿਸ ਪਾਸੇ? ਅਸਦ ਨੂੰ ਹਟਾਉਣ ਲਈ ਸ਼ੁਰੂ ਹੋਈ ਲੜਾਈ ਇੱਥੋਂ ਘਰੇਲੂ ਜੰਗ 'ਚ ਬਦਲ ਗਈ। ਹੌਲੀ-ਹੌਲੀ ਇਹ ਲੜਾਈ ਧਾਰਮਿਕ ਰੰਗਤ ਵੀ ਲੈਣ ਲੱਗੀ। ਬਹੁ ਗਿਣਤੀ ਸੁੰਨੀ ਮੁਸਲਿਮ ਤੇ ਬਾਕੀ ਘੱਟ ਗਿਣਤੀਆਂ ਵਿਚਕਾਰ ਲੜਾਈ ਬਣ ਗਈ। ਮੁਜ਼ਾਹਰਾਕਾਰੀ ਤੇ ਫਰੀ ਸੀਰੀਅਨ ਆਰਮੀ ਮਿਲ ਕੇ ਸੀਰੀਅਨ ਨੈਸ਼ਨਲ ਕੋਲੀਸ਼ਨ ਬਣਾ ਲੈਂਦੇ ਹਨ ਤੇ ਇਸ ਨੂੰ ਗਵਰਨਮੈਂਟ ਇਨ ਐਗਜ਼ਾਈਲ ਐਲਾਨ ਕਰ ਦਿੰਦੇ ਹਨ ਕਿ ਅਸਲ 'ਚ ਅਸੀਂ ਹਾਂ ਸਰਕਾਰ। ਅਮਰੀਕਾ, ਤੁਰਕੀ, ਕਤਰ, ਯੂਨਾਈਟਿਡ ਅਰਬ ਅਮੀਰਾਤ ਤੇ ਸਾਊਦੀ ਅਰਬ ਵੀ ਇਸ ਨੂੰ ਮਾਨਤਾ ਦਿੰਦਾ ਹੈ। ਤੁਰਕੀ, ਕਤਰ, ਸਾਊਦੀ ਅਰਬ ਨੇ ਬਾਗੀਆਂ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ, ਕਿਉਂਕਿ ਇਹ ਸਾਰੇ ਦੇਸ਼ ਸੁੰਨੀ ਬਹੁਗਿਣਤੀ ਦੇਸ਼ ਹਨ। ਅਸਦ ਦੀ ਹਮਾਇਤ 'ਚ ਈਰਾਨ ਮੁਲਕ ਤੇ ਹਿਜ਼ਬੁੱਲਾ ਵਰਗੇ ਗਰੁੱਪ, ਜੋ ਸ਼ੀਆ ਬਹੁਗਿਣਤੀ ਹਨ, ਆਏ। ਸਾਮਰਾਜੀ ਸੀਰੀਆ 'ਚ ਲਗਾਤਾਰ ਦਖਲਅੰਦਾਜ਼ੀ ਕਰ ਰਹੇ ਹਨ। ਕਾਮਰੇਡ ਲੈਨਿਨ ਨੇ ਕਿਹਾ ਸੀ ਕਿ ਸਾਮਰਾਜ ਨੇ ਦੁਨੀਆ ਵੰਡ ਲਈ ਹੈ ਤੇ ਮੁੜ ਵੰਡ ਲਈ ਲੜਾਈ ਹੈ। ਇਸੇ ਕਰਕੇ ਮੌਜੂਦਾ ਸਮੇਂ ਦੁਨੀਆ ਭਰ 'ਚ ਸਾਮਰਾਜੀ ਖਹਿ ਰਹੇ ਹਨ।
ਇਸ ਤੋਂ ਇਲਾਵਾ ਗੈਰ ਮੁਸਲਿਮ ਦੇਸ਼ ਜਿਵੇਂ ਅਮਰੀਕਾ, ਇੰਗਲੈਂਡ, ਫਰਾਂਸ, ਜਰਮਨੀ ਵੀ ਦਖਲਅੰਦਾਜ਼ੀ ਕਰਦੇ ਹਨ ਤੇ ਬਾਗੀਆਂ ਦੀ ਹਮਾਇਤ ਕਰਦੇ ਹਨ। ਦੂਜੇ ਪਾਸੇ ਈਰਾਨ ਤੇ ਰੂਸ ਅਸਦ ਦੀ ਹਮਾਇਤ 'ਚ ਆ ਜਾਂਦੇ ਹਨ। ਸਾਮਰਾਜੀਆਂ ਦੀ ਸੀਰੀਆ ਤੇ ਮੱਧ ਪੂਰਬ 'ਚ ਦਖਲਅੰਦਾਜ਼ੀ ਦਾ ਕਾਰਨ ਮੱਧ ਪੂਰਬ ਤੇਲ ਨਾਲ ਭਰਪੂਰ ਖਿੱਤਾ ਹੈ। ਇਸ ਕਰਕੇ ਸਾਮਰਾਜੀ ਇਸ ਖਿੱਤੇ ਦੇ ਕੁਦਰਤੀ ਸਰੋਤਾਂ ਨੂੰ ਲੁੱਟਣ ਲਈ ਇਹਨਾਂ ਮੁਲਕਾਂ 'ਚ ਦਖਲਅੰਦਾਜ਼ੀ ਕਰਦੇ ਹਨ। ਮੱਧ ਪੂਰਬ ਵਿੱਚ ਅਮਰੀਕੀ ਤੇ ਬ੍ਰਿਟਿਸ਼ ਸਾਮਰਾਜ ਨੇ ਯਹੂਦੀਆਂ ਨੂੰ ਵਸਾਉਣ ਦੇ ਬਹਾਨੇ Israel ਬਣਾ ਕੇ ਆਪਣੀ ਫੌਜੀ ਚੌਕੀ ਬਣਾਈ ਤੇ ਉਸਦੀ ਮੱਧ ਪੂਰਬ 'ਚ ਗੁੰਡਾਗਰਦੀ ਨੂੰ ਸ਼ਹਿ ਦਿੱਤੀ। ਇੱਕ ਧਰੁਵੀ ਸੰਸਾਰ ਤੋਂ ਬਹੁ-ਧਰੁਵੀ ਬਣੇ ਸੰਸਾਰ ਕਰਕੇ ਸਾਮਰਾਜੀਆਂ ਦੀ ਖੈਹ ਹੁਣ ਸੰਸਾਰ ਜੰਗ ਵੱਲ ਵਧ ਰਹੀ ਹੈ। ਸਾਮਰਾਜੀਆਂ ਦਾ ਇਹੀ ਭੇੜ ਸੀਰੀਆ 'ਚ ਦੇਖਣ ਨੂੰ ਮਿਲਿਆ। ਅਮਰੀਕੀ ਧੜਾ ਅਸਦ ਦਾ ਤਖ਼ਤਾ ਪਲਟ 'ਚ ਤੇ ਰੂਸ ਉਸਦਾ ਤਖ਼ਤਾ ਬਚਾਉਣ 'ਚ ਜੂਝ ਰਹੇ ਸਨ। ਰੂਸ ਯੂਕਰੇਨ ਜੰਗ 'ਚ ਉਲਝਣ ਕਰਕੇ ਅਤੇ ਹਿਜ਼ਬੁੱਲਾ ਤੇ ਈਰਾਨ Israel ਨਾਲ ਉਲਝਣ ਕਰਕੇ ਸੀਰੀਆ 'ਚ ਧਿਆਨ ਨਹੀਂ ਦੇ ਸਕੇ ਤੇ ਅਸਦ ਵਿਰੋਧੀ ਤਾਕਤਾਂ ਅਸਦ ਦਾ ਤਖ਼ਤਾ ਪਲਟਾਉਣ 'ਚ ਕਾਮਯਾਬ ਰਹੀਆਂ। ਦੋ ਹਜ਼ਾਰ ਬਾਰਾਂ 'ਚ ਜਬਹਤ ਅਲ ਨੁਸਰਾ ਨਾਮ ਦਾ ਗਰੁੱਪ ਬਣਦਾ ਹੈ, ਜੋ ਅਲ ਕਾਇਦਾ ਦੀ ਸੀਰੀਆ 'ਚ ਸ਼ਾਖਾ ਸੀ। ਅਲ ਕਾਇਦਾ ਸਾਰੇ ਸੁੰਨੀ ਮੁਸਲਮਾਨਾਂ ਨੂੰ ਅਸਦ ਖ਼ਿਲਾਫ਼ ਜਿਹਾਦ ਛੇੜਨ ਦਾ ਹੁਕਮ ਸੁਣਾਉਂਦਾ ਹੈ। ਹੌਲੀ-ਹੌਲੀ ਜਬਹਤ ਅਲ ਨੁਸਰਾ ਦਾ ਪ੍ਰਭਾਵ ਵਧਣ ਲੱਗਾ ਤੇ ਫ੍ਰੀ ਸੀਰੀਅਨ ਆਰਮੀ ਦਾ ਪ੍ਰਭਾਵ ਘਟਣ ਲੱਗਾ। ਅਮਰੀਕਾ ਜਬਹਤ ਅਲ ਨੁਸਰਾ ਨੂੰ ਅੱਤਵਾਦੀ ਸੰਗਠਨ ਐਲਾਨ ਦਿੰਦਾ ਹੈ। ਦੋ ਹਜ਼ਾਰ ਤੇਰਾਂ 'ਚ ਅਬੂ ਬਕਰ ਬਗਦਾਦੀ ਨੇ ਇਸਲਾਮਿਕ ਸਟੇਟ ਆਫ਼ ਇਰਾਕ ਨੂੰ ਜਬਹਤ ਅਲ ਨੁਸਰਾ ਨਾਲ ਮਿਲਾ ਕੇ Islamic State of Iraq and Syria ਬਣਾ ਦਿੱਤਾ, ਭਾਵ I S I S. Asad ਨੇ ਵੀ ਆਪਣੇ ਹੀ ਲੋਕਾਂ 'ਤੇ ਜ਼ਬਰ ਵਧਾਉਂਦਿਆਂ ਕੈਮੀਕਲ ਹਥਿਆਰ ਵਰਤੇ, ਜੋ ਕਿ ਜੰਗ 'ਚ ਦੂਜੇ ਦੇਸ਼ਾਂ 'ਤੇ ਵੀ ਨਹੀਂ ਵਰਤੇ ਜਾ ਸਕਦੇ। ਬਰਾਕ ਓਬਾਮਾ ਕਹਿੰਦਾ ਸੀਰੀਆ ਨੇ ਰੈੱਡ ਲਾਈਨ ਉਲੰਘੀ ਹੈ। ਅਸਦ ਨੇ ਸਿਰਫ਼ ਕੈਮੀਕਲ ਹੀ ਨਹੀਂ ਵਰਤੇ, ਬਲਕਿ ਤਸ਼ੱਦਦ ਕੇਂਦਰ ਵੀ ਬਣਾਏ ਤੇ ਬਹੁਤ ਬੇਰਹਿਮੀ ਨਾਲ ਵਿਰੋਧੀਆਂ 'ਤੇ ਜ਼ਬਰ ਕੀਤਾ। ਇਸੇ ਸਮੇਂ ਦੌਰਾਨ I S I S ਨੇ ਸੀਰੀਆ ਦੇ ਤੀਜੇ ਹਿੱਸੇ ਤੇ ਇਰਾਕ ਦੇ ਚਾਲੀ ਪ੍ਰਤੀਸ਼ਤ ਇਲਾਕੇ 'ਤੇ ਕਬਜ਼ਾ ਕਰ ਲਿਆ ਤੇ ਰੱਕਾ ਸ਼ਹਿਰ ਨੂੰ ਰਾਜਧਾਨੀ ਐਲਾਨ ਦਿੱਤਾ ਸੀ ਤੇ ਇੱਕ ਆਜ਼ਾਦ ਮੁਲਕ ਦੀ ਤਰ੍ਹਾਂ ਐਕਟ ਕਰਨ ਲੱਗਾ। ਇਹਨਾਂ ਦਾ ਰਾਜ ਇੱਕ ਕਰੋੜ ਵੀਹ ਲੱਖ ਲੋਕਾਂ 'ਤੇ ਚੱਲਦਾ ਸੀ।
ਇਹਨਾਂ ਨੇ ਵੀ ਲੋਕਾਂ ਨਾਲ ਭਲੀ ਨਾ ਗੁਜ਼ਾਰੀ ਤੇ ਕਈ ਵਿਰਾਸਤੀ ਸ਼ਹਿਰ ਢੇਰੀ ਕਰ ਦਿੱਤੇ। I S I S ਨੇ ਆਪਣੀ ਸਰਕਾਰ ਤੇ ਕਰੰਸੀ ਤੱਕ ਬਣਾਈ, ਜਿਸ ਦਾ ਨਾਮ ਸੀ Islamic State currency. United Nation, America, ਰੂਸ, ਭਾਰਤ, European Union, Iraq, ਤੁਰਕੀ, ਸਾਊਦੀ ਅਰਬ, ਯੂਨਾਈਟਿਡ ਅਰਬ ਅਮੀਰਾਤ, ਮਲੇਸ਼ੀਆ, ਮਿਸਰ, ਚੀਨ, ਤਾਲਿਬਾਨ ਕੰਟਰੋਲ ਅਫਗਾਨਿਸਤਾਨ ਤੱਕ I S I S ਖਿਲਾਫ ਹੋ ਗਿਆ। ਅਮਰੀਕਾ ਤੇ ਉਸਦੇ ਸਹਿਯੋਗੀ I S I S ਨੂੰ ਖਤਮ ਕਰਨ ਲਈ ਸਿੱਧੇ ਸੀਰੀਆ ਯੁੱਧ 'ਚ ਸ਼ਾਮਿਲ ਹੋ ਗਏ। ਦੂਜੇ ਪਾਸੇ ਰੂਸ ਵੀ I S I S ਦੇ ਖਿਲਾਫ ਸੀਰੀਆ ਦੀ ਸਰਕਾਰ ਦੀ ਮਦਦ ਲਈ ਯੁੱਧ ਵਿੱਚ ਵੜ ਗਿਆ। ਇਸ ਨਾਲ ਰੂਸ ਬਾਗੀਆਂ ਤੇ ਵੀ ਹਮਲਾ ਕਰਦਾ ਰਿਹਾ ਤੇ ਅਸਲ 'ਚ ਅਸਦ ਸਰਕਾਰ ਦੀ ਮਦਦ ਕਰ ਰਿਹਾ ਸੀ। ਇਸ ਨੇ ਸੀਰੀਆ ਨੂੰ ਸਾਮਰਾਜੀਆਂ ਦੀਆਂ ਵਿਰੋਧਤਾਈਆਂ ਦਾ ਅਖਾੜਾ ਬਣਾ ਦਿੱਤਾ। ਕੁਰਦਾਂ ਤੇ ਤੁਰਕੀ ਦੀ ਸਾਲਾਂ ਦੀ ਦੁਸ਼ਮਣੀ ਸੀ, ਜਿਸ ਨੇ ਤੁਰਕੀ ਨੂੰ ਵੀ ਸੀਰੀਆ ਯੁੱਧ 'ਚ ਲੈ ਆਂਦਾ। ਕੁਰਦਾਂ ਨੂੰ ਅਮਰੀਕਾ ਹਮਾਇਤ ਕਰਦਾ ਸੀ। ਇਸ ਤਰ੍ਹਾਂ ਤੁਰਕੀ ਤੇ ਅਮਰੀਕਾ ਦੀ ਵਿਰੋਧਤਾਈ ਵੀ ਬਣਦੀ। ਈਰਾਨ ਤੇ ਹਿਜ਼ਬੁੱਲਾ ਵੀ ਅਸਦ ਦੇ ਪੱਖ ਵਿੱਚ ਲੜ ਰਹੇ ਸੀ। ਇਸ ਸਭ ਨੇ ਸੀਰੀਆ ਨੂੰ ਤਬਾਹੀ ਵੱਲ ਧੱਕ ਦਿੱਤਾ। ਸ਼ਹਿਰਾਂ ਦੇ ਸ਼ਹਿਰ ਖੰਡਰ ਬਣ ਗਏ। ਸੀਰੀਆ ਦੇ ਲੋਕਾਂ ਦੀ ਜ਼ਿੰਦਗੀ ਨਰਕ ਬਣ ਗਈ। ਦੋ ਹਜ਼ਾਰ ਪੰਦਰਾਂ ਤੋਂ ਸੋਲਾਂ 'ਚ ਲੱਖਾਂ ਲੋਕ ਮੁਲਕ ਛੱਡ ਕੇ ਦੌੜਨੇ ਸ਼ੁਰੂ ਹੋ ਗਏ। ਸਹਿਜੇ ਸਹਿਜੇ ਸੀਰੀਅਨ ਆਰਮੀ ਅਲੇਪੋ ਸ਼ਹਿਰ ਦਾ ਕੰਟਰੋਲ ਬਾਗੀਆਂ ਤੋਂ ਖੋਹ ਲੈਂਦੀ ਹੈ। ਅਮਰੀਕਾ ਦੇ ਜ਼ੋਰਦਾਰ ਹਮਲਿਆਂ ਕਰਕੇ ਨਾਰਥ ਸੀਰੀਆ ਦਾ ਕੰਟਰੋਲ I S I S ਤੋਂ ਕੁਰਦਾਂ ਕੋਲ ਆ ਗਿਆ। ਬਾਕੀ ਇਲਾਕਿਆਂ 'ਚ ਰੂਸ ਦੀ ਮਦਦ ਨਾਲ ਅਸਦ ਸਰਕਾਰ ਵੀ I S I S ਨੂੰ ਪਿੱਛੇ ਧੱਕ ਦਿੰਦੀ ਹੈ। ਇਰਾਕ ਵੀ I S I S ਨੂੰ ਪਿੱਛੇ ਧੱਕਦਾ ਤੇ ਰੱਕਾ ਦਾ ਸ਼ਹਿਰ ਵੀ I S I S ਤੋਂ ਵਾਪਿਸ ਲੈ ਲਿਆ ਜਾਂਦਾ ਹੈ। ਦੋ ਹਜ਼ਾਰ ਉੱਨੀ ਤੱਕ I S I S ਦਾ ਖਾਤਮਾ ਲਗਭਗ ਹੋ ਜਾਂਦਾ। ਇਦਲਿਬ ਦੇ ਇੱਕ ਹਿੱਸੇ 'ਚ ਹੀ ਬਾਗੀ ਕਾਬਿਜ਼ ਰਹਿ ਗਏ ਤੇ ਵੱਡੇ ਹਿੱਸੇ ਤੇ ਅਸਦ ਤੇ ਦੂਜੇ ਨੰਬਰ ਤੇ ਕੁਰਦ ਕਾਬਿਜ਼ ਹੋ ਜਾਂਦੇ ਹਨ। ਇਸ ਤੋਂ ਬਾਅਦ ਦੋ ਹਜ਼ਾਰ ਬਾਈ 'ਚ ਰੂਸ ਯੂਕਰੇਨ ਜੰਗ ਸ਼ੁਰੂ ਹੁੰਦੀ ਤੇ ਦੋ ਹਜ਼ਾਰ ਤੇਈ 'ਚ ਫਲਸਤੀਨ ਜੰਗ ਸ਼ੁਰੂ ਹੋ ਜਾਂਦੀ ਹੈ, ਜਿਸ ਵਿੱਚ ਹਿਜ਼ਬੁੱਲਾ ਦੀ Israel ਨਾਲ ਜੰਗ ਬਣ ਜਾਂਦੀ। ਇਸ ਵਿੱਚ ਈਰਾਨ ਦੀ ਵੀ ਦਖਲਅੰਦਾਜ਼ੀ ਹੁੰਦੀ। ਹਿਜ਼ਬੁੱਲਾ ਆਪਣੇ ਕਾਫੀ ਲੜਾਕਿਆਂ ਨੂੰ ਸੀਰੀਆ 'ਚ ਵਾਪਸ ਬੁਲਾ ਲੈਂਦਾ ਹੈ। ਇਹੀ ਧਿਰਾਂ ਅਸਦ ਦੀਆਂ ਹਮਾਇਤੀ ਸਨ, ਜੋ ਖੁਦ ਜੰਗਾਂ 'ਚ ਉਲਝ ਗਈਆਂ ਤੇ ਅਸਦ ਦੀ ਹਮਾਇਤ ਨਹੀਂ ਰਹੀ। ਅਜਿਹੀ ਸਥਿਤੀ 'ਚ ਅਸਦ ਬਾਗੀਆਂ ਨਾਲ ਪੰਗਾ ਤਾਂ ਲੈ ਲੈਂਦਾ ਹੈ, ਪਰ ਬਾਗੀਆਂ ਨੇ ਜਦੋਂ ਜਵਾਬੀ ਕਾਰਵਾਈ ਕੀਤੀ ਤਾਂ ਸਰਕਾਰੀ ਫੌਜਾਂ ਜ਼ਿਆਦਾ ਨਾ ਅੜ ਸਕੀਆਂ ਤੇ ਆਰਥਿਕ ਰਾਜਧਾਨੀ ਅਲੇਪੋ ਬਾਗੀਆਂ ਦੇ ਕਬਜ਼ੇ 'ਚ ਜਲਦੀ ਆ ਗਈ।
ਇਸ ਨੇ ਬਾਗੀਆਂ ਦੇ ਹੌਸਲੇ ਵਧਾ ਦਿੱਤੇ ਤੇ ਉਹ ਇੱਕ ਤੋਂ ਬਾਅਦ ਇੱਕ ਸ਼ਹਿਰ ਤੇ ਕਾਬਜ਼ ਹੁੰਦੇ ਗਏ। ਆਰਮੀ ਦਾ ਕਾਫੀ ਹਿੱਸਾ ਦਮਾਸਕਸ ਦੇ ਆਲੇ-ਦੁਆਲੇ ਲਾਇਆ, ਪਰ ਅਸਦ ਦੀ ਸਰਕਾਰ ਦੀ ਆਰਥਿਕ ਹਾਲਤ ਇੰਨੀ ਖਸਤਾ ਹੋ ਗਈ ਕਿ ਫੌਜੀਆਂ ਨੂੰ ਤਨਖਾਹ ਵੀ ਮੁਸ਼ਕਿਲ ਨਾਲ ਪੂਰੀ ਪੈਂਦੀ ਸੀ। ਇਹ ਫੌਜੀ ਬਾਗੀਆਂ ਅੱਗੇ ਟਿਕ ਨਾ ਸਕੇ ਤੇ ਹਥਿਆਰ ਸੁੱਟ ਦਿੱਤੇ ਤੇ ਅਸਦ ਮੁਲਕ ਛੱਡ ਕੇ ਭੱਜ ਗਿਆ। ਲੋਕ ਸੜਕਾਂ ਤੇ ਜਸ਼ਨ ਮਨਾਉਣ ਉਤਰੇ, ਮਹਿਲਾਂ ਚੋਂ ਸਮਾਨ ਲੁੱਟ ਲਿਆ ਗਿਆ। ਚੌਦਾਂ ਸਾਲ ਦੀ ਘਰੇਲੂ ਜੰਗ ਤੋਂ ਬਾਅਦ ਹੁਣ ਅਸਦ ਦਾ ਤਖ਼ਤਾ ਪਲਟਣ ਤੇ ਅਬੂ ਅਲ ਜੁਲਾਨੀ ਸੱਤਾ ਤੇ ਕਾਬਜ਼ ਹੋ ਗਿਆ ਤੇ ਅੰਤਰਿਮ ਸਰਕਾਰ ਬਣਾ ਲਈ। ਤਬਦੀਲੀ ਕਿੰਨੀ ਕੁ ਲੋਕ ਪੱਖੀ? ਬਹੁਤ ਸਾਰੇ ਲੋਕ ਅਸਦ ਦੇ ਤਖ਼ਤਾ ਪਲਟ ਨੂੰ ਇਨਕਲਾਬ, ਬਾਗੀਆਂ ਦੁਆਰਾ ਤਖ਼ਤਾ ਪਲਟ, ਜਮਹੂਰੀਅਤ ਦੀ ਸ਼ੁਰੂਆਤ ਦੇ ਨਾਮ ਦੇ ਰਹੇ ਹਨ। ਕੀ ਐਚ ਟੀ ਐਸ ਦਾ ਸੱਤਾ 'ਚ ਆਉਣਾ ਲੋਕ ਪੱਖੀ ਹੈ? ਮਾਰਚ ਦੋ ਹਜ਼ਾਰ ਚੌਵੀ 'ਚ ਇਦਲਿਬ 'ਚ ਲੋਕਾਂ ਨੇ ਐਚ ਟੀ ਐਸ ਖਿਲਾਫ ਮੁਜ਼ਾਹਰੇ ਕੀਤੇ ਤਾਂ ਇਹਨਾਂ ਨੇ ਲੋਕਾਂ ਦੇ ਮੁਜ਼ਾਹਰਿਆਂ ਨੂੰ ਕੁਚਲ ਕੇ ਰੱਖ ਦਿੱਤਾ। ਐਚ ਟੀ ਐਸ, ਜੋ ਫਲਸਤੀਨੀ ਮਿਲੀਸ਼ੀਆ ਸੀਰੀਆ 'ਚ ਕੰਮ ਕਰਦੇ ਹਨ, ਉਹਨਾਂ ਨੂੰ ਗੈਰ ਹਥਿਆਰਬੰਦ ਕਰਨ ਦਾ ਇਰਾਦਾ ਰੱਖਦਾ ਹੈ, ਜੋ ਉਸਦੇ ਸਾਮਰਾਜੀ ਪੱਖੀ ਹੋਣ ਦਾ ਪ੍ਰਮਾਣ ਹੈ। ਹਕੀਕਤ ਵਿੱਚ ਜਿਹਾਦੀ ਤੇ ਸਾਮਰਾਜੀ ਦੋਵੇਂ ਹੀ ਲੋਕਾਂ ਦੇ ਦੁਸ਼ਮਣ ਹਨ ਤੇ ਅਸਦ ਦੇ ਜਾਬਰ ਰਾਜ ਜਾਣ ਨਾਲ ਲੋਕਾਂ ਨੂੰ ਰਾਹਤ ਦੀ ਉਮੀਦ ਨਹੀਂ, ਕਿਉਂਕਿ ਐਚ ਟੀ ਐਸ ਦੇ ਬਾਗੀਆਂ ਹੱਥ ਆਪਣੇ ਝੰਡੇ ਸਮੇਤ ਤੁਰਕੀ ਦੇ ਝੰਡੇ ਵੀ ਫੜੇ ਹੋਏ ਸਨ। ਤੁਰਕੀ ਦੀ ਸੀਰੀਆ 'ਚ ਬਹੁਤ ਦਖਲਅੰਦਾਜ਼ੀ ਹੈ। ਤੁਰਕੀ ਉੱਤਰੀ ਸੀਰੀਆ ਨੂੰ ਕੰਟਰੋਲ 'ਚ ਰੱਖਣਾ ਚਾਹੁੰਦਾ ਹੈ। ਸੀਰੀਆ ਦੇ ਪੱਚੀ ਪ੍ਰਤੀਸ਼ਤ ਹਿੱਸੇ ਤੇ ਕੁਰਦਿਸ਼ ਕਬਜ਼ਾ ਹੈ। ਕੁਰਦਿਸ਼ਾਂ ਨੂੰ ਅਮਰੀਕੀ ਸਾਮਰਾਜ ਮਦਦ ਕਰਦਾ ਰਿਹਾ। ਤੁਰਕੀ ਕੁਰਦਾਂ ਨੂੰ ਇਸ ਕਰਕੇ ਕੁਚਲਣਾ ਚਾਹੁੰਦਾ ਹੈ ਕਿਉਂਕਿ ਕੁਰਦਾਂ ਦੀ ਕੁਰਦਿਸਤਾਨ ਦੀ ਮੰਗ ਤੁਰਕੀ ਲਈ ਮੁਸੀਬਤ ਹੈ। ਕੁਰਦ ਮੱਧ ਪੂਰਬ ਦੀ ਆਬਾਦੀ ਦਾ ਪੰਦਰਾਂ ਤੋਂ ਵੀਹ ਫੀਸਦੀ ਆਬਾਦੀ ਹੈ। ਆਟੋਮਨ ਅੰਪਾਇਰ 'ਚ ਇਹ ਬਿਨਾਂ ਬਾਰਡਰ ਤੋਂ ਰਹਿ ਰਹੇ ਸਨ। ਪਹਿਲੇ ਵਿਸ਼ਵ ਯੁੱਧ ਦੇ ਜੇਤੂਆਂ ਨੇ ਜਦੋਂ ਹੱਦਾਂ ਖਿੱਚਣੀਆਂ ਸ਼ੁਰੂ ਕੀਤੀਆਂ ਤਾਂ ਕੁਰਦਾਂ ਨੂੰ ਵੱਖਰਾ ਕੁਰਦਿਸਤਾਨ ਦੇਣ ਦਾ ਵਾਅਦਾ ਕੀਤਾ, ਪਰ ਵਫਾ ਨਾ ਕੀਤਾ। ਮੌਜੂਦਾ ਸਮੇਂ ਤੁਰਕੀ ਵਿੱਚ ਚੌਦਾਂ ਮਿਲੀਅਨ ਕੁਰਦ ਹਨ, ਇਰਾਕ ਵਿੱਚ ਛੇ ਮਿਲੀਅਨ ਕੁਰਦ ਹਨ, ਈਰਾਨ ਵਿੱਚ ਛੇ ਮਿਲੀਅਨ, ਸੀਰੀਆ ਵਿੱਚ ਦੋ ਮਿਲੀਅਨ ਤੇ ਅਰਮੀਨੀਆ ਵਿੱਚ ਵੀ ਦੋ ਮਿਲੀਅਨ। ਇਹ ਸਾਰੇ ਮੁਲਕਾਂ 'ਚ ਘੱਟ ਗਿਣਤੀ ਹਨ ਤੇ ਸਾਰੀਆਂ ਸਰਕਾਰਾਂ ਦੇ ਜ਼ਬਰ ਦਾ ਸ਼ਿਕਾਰ ਹਨ। ਜੇਕਰ ਇਹ ਸੀਰੀਆ 'ਚ ਇੱਕ ਪਿੱਤੇ 'ਚ ਕਾਬਜ਼ ਰਹਿੰਦੇ ਹਨ ਤਾਂ ਇਹ ਤੁਰਕੀ 'ਚ ਵੀ ਉੱਠਣਗੇ। ਇਸ ਲਈ ਤੁਰਕੀ ਸੀਰੀਆ ਦੇ ਕੁਰਦਾਂ ਨੂੰ ਕੁਚਲਣਾ ਚਾਹੁੰਦਾ। ਦੂਸਰਾ, ਸੀਰੀਆ ਦੇ ਤਿੰਨ ਮਿਲੀਅਨ ਰਫਿਊਜੀ ਤੁਰਕੀ 'ਚ ਹਨ। ਇਹਨਾਂ ਖਿਲਾਫ਼ ਸ਼ਾਵਨਵਾਦੀ ਭਾਵਨਾਵਾਂ ਤੁਰਕੀ 'ਚ ਭੜਕਾ ਕੇ ਤੁਰਕੀ ਦਾ ਅਰਦੋਗਨ ਆਪਣੀ ਸੱਤਾ 'ਤੇ ਪਕੜ ਰੱਖਣਾ ਚਾਹੁੰਦਾ ਹੈ। ਇਸ ਲਈ ਸੀਰੀਆ 'ਚ ਸ਼ਾਂਤੀ ਦੀਆਂ ਸੰਭਾਵਨਾਵਾਂ ਨਹੀਂ ਹਨ। ਅਮਰੀਕੀ ਸਾਮਰਾਜੀ ਜੋ ਕੁਰਦਾਂ ਦੀ ਮਦਦ ਕਰਦਾ ਰਿਹਾ ਹੈ, ਮੌਜੂਦਾ ਸਮੇਂ ਅਮਰੀਕੀ ਮਦਦ ਘਟ ਸਕਦੀ ਹੈ, ਪਰ ਅਮਰੀਕੀ ਫੌਜਾਂ ਦੀ ਸੀਰੀਆ 'ਚ ਮੌਜੂਦਗੀ ਹੈ। ਰੂਸੀ ਸਾਮਰਾਜੀ ਵੀ ਸੀਰੀਆ ਤੋਂ ਬਾਹਰ ਨਹੀਂ ਨਿਕਲੇ। ਮੌਜੂਦਾ ਐਚ ਟੀ ਐਸ ਹਾਕਮ ਤੁਰਕੀ ਦੇ ਹਮਾਇਤ ਹਾਸਲ ਹਨ। ਇਸ ਲਈ ਤੁਰਕੀ ਦੀਆਂ ਇੱਛਾਵਾਂ ਮੁਤਾਬਿਕ ਤੁਰਕੀ 'ਚ ਕਾਫ਼ੀ ਕੁਝ ਹੋਣਾ ਹੈ। Israel ਗੋਲਨ ਉਚਾਈਆਂ 'ਚ ਦੁੱਗਣੀ ਜਗ੍ਹਾ ਚਾਹੁੰਦਾ ਹੈ। ਕੁੱਲ ਮਿਲਾ ਕੇ ਅਸਦ ਤੋਂ ਬਾਅਦ ਨਵੀਆਂ ਪਰਿਸਥਿਤੀਆਂ ਤੇ ਨਵੀਆਂ ਵਿਰੋਧਤਾਈਆਂ ਪੈਦਾ ਹੋ ਗਈਆਂ, ਨਵੇਂ ਟਕਰਾਅ ਪੈਦਾ ਹੋ ਗਏ, ਪਰ ਸੀਰੀਅਨ ਲੋਕਾਂ ਦੀ ਜ਼ਿੰਦਗੀ 'ਚ ਕੋਈ ਫ਼ਰਕ ਨਹੀਂ ਆਉਣਾ, ਜਦੋਂ ਸਾਮਰਾਜੀਆਂ ਖਿਲਾਫ਼ ਸੀਰੀਅਨ ਲੋਕ ਖੁਦ ਦੀ ਹੋਣੀ ਘੜਨ ਲਈ ਮੈਦਾਨ 'ਚ ਨਹੀਂ ਨਿੱਤਰਦੇ ਤੇ ਉਹਨਾਂ ਦੀ ਲੜਾਈ ਕਿਸੇ ਸਾਮਰਾਜੀ ਜਾਂ ਜਿਹਾਦੀ ਟੋਲੇ ਦੇ ਇਸ਼ਾਰੇ 'ਤੇ ਨਾ ਹੋਵੇ। ਇਹ ਲੇਖ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਵੱਲੋਂ। ਤੁਸੀਂ ਇਸ ਲੇਖ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇ ਸਕਦੇ ਹੋ। ਧੰਨਵਾਦ।